ਕਈ ਇਲਾਕਾ ਵਾਸੀਆਂ ਲਈ ਰੋਜ਼ਾਨਾ ਪਰੇਸ਼ਾਨੀ, ਖੱਜਲ ਖੁਆਰੀ ਦਾ ਸਬੱਬ ਬਣੀ ਬਡੂੰਗਰ ਰੋਡ ਸਥਿਤ ਖਾਲਸਾ ਕਾਲਜ ਦੇ ਬਾਹਰ ਸੜਕ ਦੇ ਦੋਵੇਂ ਪਾਸੇ ਵਿਦਿਆਰਥੀਆਂ ਵੱਲੋਂ ਕੀਤੀ ਜਾ ਰਹੀ ਗਲਤ ਪਾਰਕਿੰਗ ਕਾਰਨ ਦੇਰ ਤੱਕ ਲੱਗਣ ਵਾਲੇ ਜਾਮ ਤੋਂ ਆਵਾਜਾਈ ਕਰਨ ਵਾਲੇ ਲੋਕਾਂ ਨੂੰ ਛੁਟਕਾਰਾ ਦਿਵਾਉਣ ਸੰਬੰਧੀ ਸਮੂਹ ਇਲਾਕਾ ਨਿਵਾਸੀਆਂ ਤੇ ਸਮਾਜ ਸੇਵੀ ਸੰਸਥਾ ਬਾਬਾ ਸਾਹਿਬ ਭਲਾਈ ਮੰਚ ਵੱਲੋਂ ਜਨਰਲ ਸਕੱਤਰ ਭਲਿੰਦਰ ਸਿੰਘ ਟੋਨੀ ਦੀ ਅਗਵਾਈ ਵਿੱਚ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਦੇ ਨਾਮ ਸਤੀਸ਼ ਚੰਦਰ ਆਈਪੀਐਸ ਫੀਲਡ ਅਫਸਰ ਮੁੱਖ ਮੰਤਰੀ ਪੰਜਾਬ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਵਿੱਚ ਸੰਸਥਾ ਦੇ ਜਨਰਲ ਸਕੱਤਰ ਭਲਿੰਦਰ ਸਿੰਘ ਟੋਨੀ, ਹਰਨੇਕ ਸਿੰਘ ਸੈਣੀ ਅਤੇ ਇਲਾਕਾ ਵਾਸੀਆਂ ਨੇ ਇਸ ਸਮੱਸਿਆ ਦੇ ਤੁਰੰਤ ਸਮਾਧਾਨ ਦੀ ਗੁਹਾਰ ਲਗਾਉਂਦਿਆਂ ਦੱਸਿਆ ਕਿ ਖਾਲਸਾ ਕਾਲਜ ਦੇ ਵਿਦਿਆਰਥੀਆਂ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਖਾਲਸਾ ਕਾਲਜ ਦੇ ਬਾਹਰ ਮੇਨ ਰੋਡ ਦੇ ਦੋਵੇਂ ਪਾਸੇ ਬਹੁਗਿਣਤੀ ਵਿੱਚ ਗੱਡੀਆਂ ਦੀ ਪਾਰਕਿੰਗ ਕੀਤੀ ਜਾ ਰਹੀ ਹੈ। ਜਦੋਂ ਗੱਡੀਆਂ ਨੂੰ ਬਾਹਰ ਕੱਢਣ ਲਈ ਮੋੜਿਆ ਜਾਂਦਾ ਹੈ ਤਾਂ ਇੱਥੇ ਦੇਰ ਤੱਕ ਲੰਮਾ ਜਾਮ ਲੱਗ ਜਾਂਦਾ ਹੈ, ਜਿਸ ਵਿੱਚ ਆਵਾਜਾਈ ਕਰਨ ਵਾਲੇ ਲੋਕ ਇੱਥੇ ਜਾਮ ਵਿੱਚ ਹੀ ਫਸ ਜਾਂਦੇ ਹਨ। ਐਮਰਜੈਂਸੀ ਦੀ ਸਥਿਤੀ ਵਿੱਚ ਬਿਮਾਰ ਪੀੜਤਾਂ ਨੂੰ ਵੀ ਸਮੇਂ ਮੁਤਾਬਕ ਹਸਪਤਾਲ ਤੱਕ ਨਹੀਂ ਪਹੁੰਚਾਇਆ ਜਾ ਸਕਦਾ। ਇੱਥੇ ਲੱਗੇ ਜਾਮ ਵਿੱਚ ਐਂਬੂਲੈਂਸ ਵਿੱਚ ਪੈਂਤੀ ਮਿੰਟ ਫਸ ਕੇ ਹਾਰਟ ਅਟੈਕ ਨਾਲ ਪੀੜਤ ਮਹਿਲਾ ਬਡੂੰਗਰ ਵਾਸੀ ਸੁਰਜੀਤ ਕੌਰ ਦੀ ਸਮੇਂ ਮੁਤਾਬਕ ਹਸਪਤਾਲ ਨਾ ਪਹੁੰਚਣ ਕਾਰਨ ਮੌਤ ਹੋ ਚੁੱਕੀ ਹੈ। ਸੰਸਥਾ ਆਗੂਆਂ ਨੇ ਕਿਹਾ ਕਿ ਖਾਲਸਾ ਕਾਲਜ ਅੰਦਰ ਪਾਰਕਿੰਗ ਲਈ ਜ਼ਮੀਨ ਵੀ ਮੌਜੂਦ ਹੈ, ਜਿੱਥੇ ਪਾਰਕਿੰਗ ਕੀਤੀ ਜਾ ਸਕਦੀ ਹੈ। ਉਹਨਾਂ ਕਿਹਾ ਕਿ ਬਡੂੰਗਰ, ਪ੍ਰਤਾਪ ਨਗਰ, ਮਾਡਲ ਟਾਊਨ, ਕਲਰ ਕਲੋਨੀ ਅਤੇ ਨਜ਼ਦੀਕੀ ਪਿੰਡਾਂ ਦੇ ਇੱਥੋਂ ਰੋਜ਼ਾਨਾ ਆਵਾਜਾਈ ਕਰਨ ਵਾਲੇ ਇਲਾਕਾ ਵਾਸੀ ਸੜਕ ਤੇ ਲੱਗਣ ਵਾਲੇ ਇਸ ਲੰਮੇ ਜਾਮ ਦੀ ਸਮੱਸਿਆ ਤੋਂ ਬੇਹੱਦ ਦੁਖੀ ਤੇ ਪਰੇਸ਼ਾਨ। ਕਾਲਜ ਦੇ ਬਾਹਰ ਕੀਤੀ ਜਾ ਰਹੀ ਗਲਤ ਪਾਰਕਿੰਗ ਨੂੰ ਤੁਰੰਤ ਬੰਦ ਕਰਵਾਉਣ, ਇੱਥੇ ਨਵਾਂ ਪਾਰਕਿੰਗ ਜ਼ੋਨ ਬਣਵਾਉਣ ਅਤੇ ਟ੍ਰੈਫਿਕ ਪੁਲਿਸ ਦੀ ਤੈਨਾਤੀ ਦੀ ਮੰਗ ਵੀ ਕੀਤੀ ਗਈ। ਦੂਜੀ ਮੰਗ ਕਰਦਿਆਂ ਉਹਨਾਂ ਕਿਹਾ ਕਿ ਸ਼ਹਿਰ ਵਾਸੀ ਗਲਤ ਪਾਰਕਿੰਗ ਤੋਂ ਪਰੇਸ਼ਾਨ ਹੋ ਚੁੱਕੇ ਹਨ। ਲੀਲਾ ਭਵਨ ਨਜ਼ਦੀਕ ਅਮਰ ਹਸਪਤਾਲ ਦੇ ਬਾਹਰ ਵੀ ਇਹੋ ਜਿਹਾ ਹੀ ਹਾਲ ਹੈ। ਇਸ ਮੌਕੇ ਤੇ ਸੂਬੇਦਾਰ ਸ਼ਰਮ ਸਿੰਘ, ਹਰਨੇਕ ਸਿੰਘ ਸੈਣੀ, ਜਗਤਾਰ ਸਿੰਘ ਗਰੇਵਾਲ, ਰਜਿੰਦਰ ਸਿੰਘ ਸ਼ੰਕਰ, ਅਸ਼ੋਕ ਕੁਮਾਰ, ਸਰਬਜੀਤ ਸਿੰਘ ਆਦਿ ਆਗੂ ਵੀ ਹਾਜ਼ਰ ਸਨ।
ਭਲਿੰਦਰ ਸਿੰਘ ਜੀ, ਮੈਂ ਬਾਬਾ ਸਾਹਿਬ ਭਲਾਈ ਮੰਚ ਤੋਂ।
ਹਾਂਜੀ।
ਤੋਂ ਅੱਜ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਸੀ, ਜੋ ਕਿ ਸਾਂਝਾ ਮੰਗ ਪੱਤਰ ਹੈ ਜੀ।
ਹੂੰ
ਇੱਕ ਟ੍ਰੈਫਿਕ ਦੀ ਸਮੱਸਿਆ ਨਾਲ ਜੂਝ ਤਾਂ ਸਾਰੇ ਰਹੇ ਨੇ, ਪਰ ਕੋਈ ਅੱਗੇ ਨਹੀਂ ਆਉਣਾ ਚਾਹੁੰਦਾ ਜੀ।
ਹੂੰ ਹੂੰ
ਇਹ ਰੋਡ ਐਮਰਜੈਂਸੀ ਰੋਡ ਆ ਜੀ, ਸਾਰੇ ਹਸਪੀਟਲ ਜਾਂ ਆਪਾਂ ਕਹੀਏ ਵੀ ਮੇਨ ਰੋਡ ਆ ਇਹ ਜੀ, ਸਾਰੇ ਇੱਥੋਂ ਗੁਜ਼ਰਦੇ ਨੇ।
ਹੂੰ
ਪਰ ਮੈਂ ਕਈਆਂ ਨੂੰ ਬੇਨਤੀ ਵੀ ਕਰ ਚੁੱਕਿਆ ਸੀ ਜੀ, ਟ੍ਰੈਫਿਕ ਇੰਚਾਰਜ ਸਾਹਿਬ ਨੂੰ ਬੇਨਤੀ ਕਰ ਚੁੱਕਿਆ ਜੀ, ਪਰ ਇਹ ਇਸ ਮਸਲੇ ਤੇ ਕਦੀ ਗੌਰ ਨਹੀਂ ਕੀਤੀ ਗਈ ਜੀ।
ਹੂੰ
ਤੋਂ ਅੱਜ ਅਸੀਂ ਬਾਬਾ ਸਾਹਿਬ ਭਲਾਈ ਮੰਚ ਵੱਲੋਂ ਡਿਪਟੀ ਕਮਿਸ਼ਨਰ ਜੀ ਸਾਹਿਬ ਸਾਹਿਬ ਜੀ ਦੇ ਇੱਕ ਮੰਗ ਪੱਤਰ ਦੇ ਕੇ ਆਏ ਜੀ।
ਨਾਮ ਤੇ
ਸੋ ਸਾਨੂੰ ਵਧੀਆ ਰਿਸਪਾਂਸ ਦਿੱਤਾ ਉਹਨਾਂ ਨੇ, ਇਸ ਮਸਲੇ ਤੇ ਛੇਤੀ ਗੌਰ ਕੀਤੀ ਜਾਊਗੀ ਜੀ। ਸੋ ਧੰਨਵਾਦ ਕਰਦੇ ਹਾਂ ਅਸੀਂ ਡਿਪਟੀ ਕਮਿਸ਼ਨਰ ਜੀ ਦਾ, ਸੋ ਸਾਰੇ ਸਾਥੀਆਂ ਦਾ ਮੇਰੇ, ਸਰਦਾਰ ਰਜਿੰਦਰ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ ਗਰੇਵਾਲ, ਸੂਬੇਦਾਰ ਸਰਮ ਸਿੰਘ ਜੀ, ਸਰਦਾਰ ਹਰਨੇਕ ਸਿੰਘ ਜੀ ਸੈਣੀ, ਇਹਨਾਂ ਵੀਰਾਂ ਨੇ ਸਾਡੀ ਸੰਸਥਾ ਨਾਲ ਜੁੜ ਕੇ ਸਾਡਾ ਸਾਥ ਦਿੱਤਾ। ਸੋ ਬਹੁਤ ਬਹੁਤ ਧੰਨਵਾਦ ਜੀ।
ਠੀਕ, ਹਾਂਜੀ।
ਮੈਂ ਜਗਤਾਰ ਸਿੰਘ ਐਕਸਰਸਮੈਨ ਹੈ ਜੀ।
ਹਾਂਜੀ।
ਤੇ ਅਸੀਂ ਜੈਜਵਾਨ ਕਲੋਨੀ ਰਹਿੰਦੇ ਹਾਂ ਬਡੂੰਗਰ ਦੇ ਨਾਲ ਹੀ।
ਹੂੰ ਹੂੰ
ਤੇ ਸਾਡੀ ਇੱਕ ਇਹ ਸੰਸਥਾ ਬਣੀ ਹੋਈ ਹੈ ਭਾਈਆਂ ਦੀ, ਤੇ ਉਹ ਸੰਸਥਾ ਨੂੰ ਕੀ ਇੱਕ ਹਰ ਇੱਕ ਬੰਦੇ ਦੀ ਇਹ ਇੱਕ ਪ੍ਰੋਬਲਮ ਸੀ ਸਾਡੇ, ਜੋ ਵੀ ਬੰਦਾ ਉੱਥੇ ਲੰਘਦਾ ਹੈ, ਆਮ ਜਨਤਾ ਦੀ ਪ੍ਰੋਬਲਮ ਹੈ ਇੱਕ ਖਾਲਸਾ ਕਾਲਜ ਦੇ ਅੱਗੇ ਸਾਹਮਣੇ ਇੱਕ ਪਾਰਕਿੰਗ ਨੂੰ ਲੈ ਕੇ।
ਹੂੰ ਹੂੰ ਹੂੰ।
ਉੱਥੇ ਇੰਨਾ ਰਸ਼ ਹੋ ਜਾਂਦਾ, ਟ੍ਰੈਫਿਕ ਹੋ ਜਾਂਦੀ ਹੈ, ਕਿਉਂਕਿ ਕਾਲਜ ਵਾਲੇ ਮੁੰਡੇ ਆਉਂਦੇ ਆ, ਦੋ ਦੋ ਗੱਡੀਆਂ ਸਾਹਮਣੇ ਖੜੀਆਂ ਹੁੰਦੀਆਂ। ਆਮ ਬੰਦੇ ਦਾ ਲੰਘਣਾ ਇੰਨਾ ਮੁਸ਼ਕਲ ਹੈ ਕਿ ਉੱਥੇ ਇੱਕ ਇੱਕ ਘੰਟਾ, ਇੱਕ ਕਿਲੋਮੀਟਰ ਦਾ ਰਸਤਾ ਹੈ, ਇੱਕ ਇੱਕ ਘੰਟਾ ਸਾਨੂੰ ਲੰਘਣ ਲੱਗੇ ਲੱਗ ਜਾਂਦਾ ਹੈ। ਇਹ ਤੋਂ ਪਹਿਲਾਂ ਸਾਡੇ ਇੱਕ ਕਲੋਨੀ ਦੀ ਪਹਿਲਾਂ ਇੱਕ ਬਜ਼ੁਰਗ ਦੀ ਡੈਥ ਵੀ ਹੋ ਚੁੱਕੀ ਹੈ, ਉਹ ਵੀ ਉਹ ਟ੍ਰੈਫਿਕ 'ਚ ਫਸ ਗਈ ਸੀ। ਅਗਰ ਟਾਈਮ ਨਾਲ ਉਹਨੂੰ ਕਿਤੇ ਟ੍ਰੀਟਮੈਂਟ ਮਿਲ ਜਾਂਦਾ, ਸ਼ਾਇਦ ਪਰਮਾਤਮਾ ਨੂੰ ਮਨਜ਼ੂਰ ਕੁਛ ਹੋਰ ਹੁੰਦਾ, ਉਹਦੀ ਜਾਨ ਬਚ ਸਕਦੀ ਸੀ। ਪਰ ਇਹ ਚੀਜ਼ਾਂ ਨੂੰ ਮੱਦੇ ਰੱਖ ਰੱਖਦੇ ਹੋਏ ਅਸੀਂ ਇੱਕ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿਆ। ਸਾਨੂੰ ਉਮੀਦ ਹੈ, ਬੜੀ ਹੌਸਲਾ ਦਿਆ ਉਹਨਾਂ ਨੇ ਸਾਨੂੰ, ਸਾਡਾ ਇਹ ਹ- ਜਿਹੜਾ ਹ- ਮਸਲਾ ਹੈ ਉਹਨੂੰ ਹੱਲ ਕਰਨਗੇ। ਛੇਤੀ ਤੋਂ ਛੇਤੀ ਹੱਲ ਕਰਨ ਦਾ ਉਹਨਾਂ ਨੇ ਭਰੋਸਾ ਦਿੱਤਾ ਸਾਨੂੰ, ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਇਹ ਇੱਕ ਆਮ ਜਨਤਾ ਦੀ ਮੰਗ ਹੈ, ਇਹਨੂੰ ਜ਼ਰੂਰ ਗੌਰਿਆ ਜਾਵੇ।